ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਮੇਰੇ YouTube ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਜੀ ਗੋਭੀ ਦੇ ਪਕੌੜੇ। ਸਰਦੀ ਵਿੱਚ ਪਕੌੜੇ ਖਾਣ ਦਾ ਮਜ਼ਾ ਹੀ ਵੱਖਰਾ ਆ। ਹੁਣ ਮੈਂ 1 ਕਿਲੋ ਗੋਭੀ ਨੂੰ ਛੋਟੇ ਛੋਟੇ ਪੀਸ ਦੇ ਵਿੱਚ ਕੱਟ ਲਿਆ ਆ। ਆਪਾਂ ਛੋਟੇ ਛੋਟੇ ਪੀਸ ਹੀ ਇਹਦੇ ਕਰਨੇ ਆ। ਹੁਣ ਇੱਕ ਪਤੀਲੇ ਵਿੱਚ ਮੈਂ ਗਰਮ ਪਾਣੀ ਕੀਤਾ ਹੈ ਤੇ ਆਪਾਂ ਉਸ ਵਿੱਚ ਕੱਟੀ ਹੋਈ ਗੋਭੀ ਨੂੰ ਪਾ ਦਾਂਗੇ। ਆਪਾਂ ਗੋਭੀ ਨੂੰ ਜ਼ਿਆਦਾ ਦੇਰ ਪਾਣੀ ਵਿੱਚ ਨਹੀਂ ਰੱਖਣਾ ਹੈਗਾ। ਆਪਾਂ ਇਸ ਨੂੰ ਥੋੜ੍ਹਾ ਜਿਹਾ ਪਾਣੀ ਵਿੱਚ ਚੰਗੀ ਤਰ੍ਹਾਂ, ਨਾਲੇ ਗੋਭੀ ਧੋ ਹੋ ਜਾਏਗੀ ਤੇ ਨਾਲੇ ਥੋੜ੍ਹੀ ਜਿਹੀ ਗੋਭੀ ਆਪਣੀ ਸੌਫਟ ਹੋ ਜਾਏਗੀ, ਤਾਂ ਜੋ ਆਪਾਂ ਨੂੰ ਕੱਚੇ ਪਕੌੜੇ ਦੇ ਵਿੱਚ ਕੱਚੀ ਗੋਭੀ ਦਾ ਸਵਾਦ ਨਾ ਆਵੇ।
ਗਰਮ ਪਾਣੀ ਵਿੱਚ ਗੋਭੀ ਧੋਣ ਦੇ ਨਾਲ ਗੋਭੀ ਚੰਗੀ ਤਰ੍ਹਾਂ ਸਾਫ਼ ਵੀ ਹੋ ਜਾਂਦੀ ਹੈ ਤੇ ਗੋਭੀ ਸੌਫਟ ਵੀ ਹੋ ਜਾਂਦੀ ਹੈ। ਹੁਣ ਆਪਾਂ ਇਸ ਨੂੰ ਥੋੜ੍ਹੀ ਦੇਰ ਹਿਲਾ ਕੇ ਜਲਦੀ ਹੀ ਆਪਾਂ ਇਹਨੂੰ ਕੱਢ ਲਾਂਗੇ। ਜ਼ਿਆਦਾ ਦੇਰ ਆਪਾਂ ਇਸ ਨੂੰ ਨਹੀਂ ਰੱਖਣਾ, ਨਹੀਂ ਤਾਂ ਆਪਣੀ ਗੋਭੀ ਜ਼ਿਆਦਾ ਗਲ ਜਾਏਗੀ। ਆਪਾਂ ਹੁਣ ਇਸ ਗੋਭੀ ਨੂੰ ਕਿਸੇ ਭਾਂਡੇ ਵਿੱਚ ਕੱਢ ਲੈਂਦੇ ਹਾਂ ਤੇ ਹੁਣ ਆਪਾਂ ਕਰਦੇ ਹਾਂ ਵੇਸਣ ਦੀ ਤਿਆਰੀ। 2 ਕੱਪ ਮੈਂ ਵੇਸਣ ਲਿਆ ਆ। ਵੇਸਣ ਨੂੰ ਚੰਗੀ ਤਰ੍ਹਾਂ ਛਾਣ ਲਿਆ ਆ, ਛਾਣ ਕੇ ਹੀ ਵੇਸਣ ਲੈਣਾ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਕੁੱਟੀ ਹੋਈ ਮਿਰਚ ਦਾ ਤੇ ਫਿਰ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਹੀ ਨਮਕ ਦਾ ਤੇ 1/4 ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਹਲਦੀ ਦਾ ਤੇ 1/4 ਚਮਚ ਹੀ ਆਪਾਂ ਲਾਲ ਮਿਰਚ ਦਾ ਪਾਵਾਂਗੇ ਤੇ ਅੱਧਾ ਚਮਚ ਆਪਾਂ ਪਾਵਾਂਗੇ ਧਨੀਆ ਪਾਊਡਰ ਤੇ 1/4 ਚਮਚ ਹੀ ਪਾਵਾਂਗੇ ਗਰਮ ਮਸਾਲਾ ਤੇ ਅਜਵਾਇਣ ਨੂੰ ਆਪਾਂ ਥੋੜ੍ਹਾ ਜਿਹਾ ਹੱਥ ਦੇ ਨਾਲ ਮਸਲ ਕੇ ਹੀ ਪਾ ਦਾਂਗੇ। ਹੁਣ ਆਪਾਂ ਪਾਣੀ ਥੋੜ੍ਹਾ ਥੋੜ੍ਹਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਇਸ ਦੇ ਵੇਸਣ ਦੇ ਘੋਲ ਨੂੰ ਤਿਆਰ ਕਰ ਲੈਣਾ ਹੈ। ਪਾਣੀ ਥੋੜ੍ਹਾ ਥੋੜ੍ਹਾ ਹੀ ਪਾਉਣਾ, ਇੱਕੋ ਵਾਰੀ ਪਾਣੀ ਨਹੀਂ ਪਾਉਣਾ, ਨਹੀਂ ਤਾਂ ਆਪਣਾ ਘੋਲ ਜ਼ਿਆਦਾ ਪਤਲਾ ਹੋ ਜਾਏਗਾ। ਆਪਾਂ ਇਸ ਨੂੰ ਥੋੜ੍ਹਾ ਥੋੜ੍ਹਾ ਪਾਣੀ ਦਾ ਘੋਲ ਵਿੱਚ ਪਾਣੀ ਪਾ ਕੇ ਮਿਕਸ ਕਰਨਾ ਆ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਦਿੰਦੇ ਹਾਂ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ ਤਾਂ ਜੋ ਇਹ ਗੁਠਲੀਆਂ ਵੀ ਨਾ ਬਣਨ ਤੇ ਇਹ ਚੰਗੀ ਤਰ੍ਹਾਂ ਇਸ ਦਾ ਬੈਟਰ ਵਧੀਆ ਬਣ ਜਾਵੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਘੋਲਾਂਗੇ ਇਹਨੂੰ। ਜਿੰਨਾ ਹੀ ਆਪਾਂ ਵੇਸਣ ਨੂੰ ਚੰਗੀ ਤਰ੍ਹਾਂ ਘੋਲਾਂਗੇ, ਉਨਾ ਹੀ ਆਪਣੇ ਪਕੌੜੇ ਵਧੀਆ ਬਣ ਕੇ ਤਿਆਰ ਹੋਣਗੇ। ਇਸ ਦੇ ਬੈਟਰ ਨੂੰ ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ, ਥੋੜ੍ਹਾ ਜਿਹਾ ਸਖਤ ਹੀ ਰੱਖਣਾ ਹੈ। ਜ਼ਿਆਦਾ ਬੈਟਰ ਪਤਲਾ ਹੋ ਗਿਆ ਤੇ ਪਕੌੜੇ ਵਧੀਆ ਨਹੀਂ ਬਣਨਗੇ।
ਹੁਣ ਆਪਣਾ ਵੇਸਣ ਦਾ ਘੋਲ ਤਿਆਰ ਹੈ। ਆਪਾਂ ਵੇਸਣ ਦੇ ਘੋਲ ਨੂੰ ਇਸ ਤਰ੍ਹਾਂ ਰੱਖਣਾ। ਹੁਣ ਕੱਟੀ ਹੋਈ ਗੋਭੀ ਦੇ ਉੱਪਰ ਆਪਾਂ ਲਾਲ ਮਿਰਚ ਨੂੰ ਥੋੜ੍ਹਾ ਜਿਹਾ ਛਿੜਕ ਦਾਂਗੇ ਤੇ ਨਾਲ ਹੀ ਆਪਾਂ ਅੱਧਾ ਕੁ ਚਮਚ, ਅੱਧੇ ਚਮਚ ਤੋਂ ਵੀ ਘੱਟ ਆਪਾਂ ਇਸ 'ਤੇ ਨਮਕ ਨੂੰ ਚੰਗੀ ਤਰ੍ਹਾਂ ਇਸ ਦੇ ਉੱਤੇ ਛਿੜਕ ਦਾਂਗੇ, ਤਾਂ ਜੋ ਫਿਰ ਆਪਾਂ ਨੂੰ ਪਕੌੜੇ ਦੇ ਵਿੱਚ ਇਸ ਦਾ ਫਿੱਕਾ ਟੇਸਟ ਨਾ ਆਵੇ। ਆਪਾਂ ਹੁਣ ਇਸ ਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਦੇ ਵਿੱਚ ਨਮਕ ਤੇ ਮਿਰਚ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ। ਚੰਗੀ ਤਰ੍ਹਾਂ ਮਿਕਸ ਕਰਨ ਦੇ ਬਾਅਦ ਆਪਾਂ ਨੂੰ ਇਸ ਦੇ ਵਿੱਚ ਪਕੌੜੇ ਦਾ ਫਿੱਕਾ ਟੇਸਟ ਨਹੀਂ ਆਊਗਾ। ਹੁਣ ਆਪਾਂ ਵੇਸਣ ਦੇ ਘੋਲ ਦੇ ਵਿੱਚ 2-3 ਪਿੰਚ ਦੇ ਕਰੀਬ ਆਪਾਂ ਮਿੱਠਾ ਸੋਡਾ ਪਾਵਾਂਗੇ। ਮਿੱਠਾ ਸੋਡਾ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿੱਠਾ ਸੋਡਾ ਪਾਉਣ ਦੇ ਨਾਲ ਆਪਣਾ ਵੇਸਣ ਵੀ ਥੋੜ੍ਹਾ ਜਿਹਾ ਫੁੱਲ ਜਾਂਦਾ ਤੇ ਥੋੜ੍ਹਾ ਜਿਹਾ ਇਹਦਾ ਕਲਰ ਵੀ ਚੇਂਜ ਹੋ ਜਾਂਦਾ ਹੈ ਤੇ ਪਕੌੜੇ।
ਹੁਣ ਚੰਗੀ ਤਰ੍ਹਾਂ ਆਪਣਾ ਘੋਲ ਮਿਕਸ ਹੋ ਗਿਆ, ਮਿੱਠੇ ਸੋਡਾ ਵਿੱਚ ਮਿਕਸ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਕੱਟੀ ਗੋਭੀ ਪਾ ਦਾਂਗੇ। ਗੋਭੀ ਨੂੰ ਆਪਾਂ ਥੋੜ੍ਹਾ ਜਿਹਾ ਪਾਵਾਂਗੇ, ਬਾਕੀ ਆਪਾਂ ਨਾਲ ਨਾਲ ਮਿਕਸ ਕਰ ਲਾਂਗੇ ਇਹਦੇ ਵਿੱਚ ਬੈਟਰ ਦੇ। ਹੁਣ ਇੱਕ ਮੈਂ ਕੜਾਹੀ ਦੇ ਵਿੱਚ ਤੇਲ ਲਿਆ, ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਅਤੇ ਹੁਣ ਆਪਾਂ ਗੈਸ ਘੱਟ ਕਰ ਦਾਂਗੇ, ਘੱਟ ਫਲੇਮ ਕਰਾਂਗੇ ਗੈਸ ਦੀ। ਅਤੇ ਹੁਣ ਆਪਾਂ ਪਕੌੜਿਆਂ ਨੂੰ ਇਹਦੇ ਵਿੱਚ ਪਾ ਦਾਂਗੇ। ਪਕੌੜੇ ਆਪਾਂ ਘੱਟ ਗੈਸ 'ਤੇ ਹੀ ਤਲਣੇ ਆ, ਨਹੀਂ ਤਾਂ ਪਕੌੜੇ ਅੰਦਰੋਂ ਕੱਚੇ ਰਹਿ ਜਾਂਦੇ, ਬਾਹਰੋਂ ਆਪਣੇ ਪਕੌੜੇ ਸਿੱਕ ਜਾਂਦੇ ਆ। ਇਸ ਨੂੰ ਘੱਟ ਗੈਸ 'ਤੇ ਬਣਾਓ ਅਤੇ ਅੰਦਰੋਂ ਵੀ ਚੰਗੀ ਤਰ੍ਹਾਂ ਪੂਰਾ ਪਕੌੜਾ ਸਿੱਕ ਜਾਂਦਾ ਆ। ਹੁਣ ਆਪਾਂ ਸਾਰੇ ਪਕੌੜਿਆਂ ਨੂੰ ਇਹਦੇ ਵਿੱਚ ਭਰ ਦਾਂਗੇ, ਕੜਾਹੀ ਪੂਰੀ ਭਰ ਦਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਸੇਕ ਲਵਾ ਲਾਂਗੇ ਘੱਟ ਗੈਸ 'ਤੇ। ਟਾਈਮ ਤਾਂ ਜ਼ਰੂਰ ਲੱਗਦਾ, ਪਰ ਪਕੌੜੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਹੁਣ ਪਕੌੜਿਆਂ ਨੇ ਕੜਾਹੀ ਦਾ ਤਲਾ ਨੀਚੇ ਛੱਡਣਾ ਸ਼ੁਰੂ ਕਰ ਦਿੱਤਾ ਹੈ ਅਤੇ ਪਕੌੜੇ ਆਪਣੇ ਉੱਪਰ ਫੁੱਲ ਕੇ ਆ ਗਏ ਆ। ਹੁਣ ਆਪਾਂ ਇਸ ਨੂੰ ਹਿਲਾ ਦਿੰਨੇ ਆ, ਇਸ ਦਾ ਪਾਸਾ ਪਲਟ ਦਾਂਗੇ। ਇਸ ਦਾ ਪਾਸਾ ਪਲਟ ਦਿੰਨੇ ਆ, ਫਿਰ ਆਪਾਂ ਦੂਸਰੇ ਪਾਸੇ ਵੀ ਇਸ ਨੂੰ ਸੇਕ ਲੈਂਦੇ ਆ। ਘੱਟ ਗੈਸ 'ਤੇ ਪਕੌੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਦੇਖੋ, ਹੁਣ ਪਕੌੜੇ ਆਪਣਾ ਦੂਸਰਾ ਪਾਸਾ ਵੀ ਸੇਕ ਗਿਆ ਅਤੇ ਪਕੌੜਿਆਂ ਦਾ ਕਲਰ ਵੀ ਬਹੁਤ ਵਧੀਆ ਆਇਆ ਅਤੇ ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਪਕੌੜੇ ਤਿਆਰ ਹੁੰਦੇ ਆ। ਆਪਾਂ ਹੁਣ ਇਸ ਨੂੰ ਥੋੜ੍ਹੀ ਦੇਰ ਸੇਕ ਲਵਾ ਕੇ ਅਤੇ ਪਕੌੜਿਆਂ ਨੂੰ ਆਪਾਂ ਕੱਢ ਲੈਂਦੇ ਹਾਂ। ਪਕੌੜੇ ਆਪਣੇ ਬਣ ਗਏ ਆ, ਪਕੌੜਿਆਂ ਨੂੰ ਸੇਕ ਲੱਗ ਗਿਆ ਚੰਗੀ ਤਰ੍ਹਾਂ। ਆਪਾਂ ਹੁਣ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਦੇਖੋ, ਪਕੌੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ ਅਤੇ ਇਸ ਦਾ ਕਲਰ ਵੀ ਬਹੁਤ ਵਧੀਆ ਹੈ ਅਤੇ ਬਹੁਤ ਹੀ ਕ੍ਰਿਸਪੀ ਬਣੇ ਆ। ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਤੁਸੀਂ ਵੀ ਇਸ ਪਕੌੜਿਆਂ ਨੂੰ ਇਸ ਤਰੀਕੇ ਨਾਲ ਬਣਾ ਕੇ ਦੇਖਣਾ ਅਤੇ ਬਹੁਤ ਹੀ ਇਸ ਤਰ੍ਹਾਂ ਸਵਾਦ ਬਣਦੇ ਆ।